ਇੱਕ ਵਾਰੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦੇਣਾ ਬਾਈ ਇਹਦੀਆਂ ਆਪਾਂ। ਲੈ ਧਾਰ ਵੀ ਸੱਜਣੋ ਐਨ ਪੈਂਦੀ ਆ ਗੰਨੇ ਵਰਗੀ। ਲੈ ਪਿਛਲੇ ਥਣਾਂ 'ਚ ਵੀ ਮਾਰ ਦੇ ਬਾਈ। ਲੈ ਵੀ ਧਾਰਾਂ ਧੂਰਾਂ ਦੀ ਸੱਜਣੋ ਓਕੇ ਆ, ਬਾਕੀ ਪਾਸ ਕਰਕੇ ਤੁਸੀਂ ਲੈ ਜਾਓ ਬਾਈ ਕੋਲੋਂ। ਲੈ ਬਾਕੀ ਮੇਨ ਗੱਲ ਆ ਜਿਹੜੀ ਠੰਡੀ ਸੀਲ ਵੀ ਚੰਗੀ ਆ ਝੋਟੀ ਤੇ ਪਸਮਾ ਪਸਮੂ ਤਾਂ ਐਨ ਕਰਿਆ ਪੂਰਾ ਟੌਪ ਦਾ। ਫੈਟ ਨੌ ਜ਼ੀਰੋ ਓਰੀਜਨਲ ਨੌ ਜ਼ੀਰੋ ਹੈ।
ਬਾਈ ਕਰਾ ਕੇ ਵੇਖ ਲੈ।
ਇਹ ਦੁੱਧ ਹੀ ਬਹੁਤ ਪੈਸਿਆਂ ਦਾ ਹੋ ਗਿਆ ਯਾਰ ਹੈ, ਗਿਆਰਾਂ ਸੌ ਦਾ।
ਹਾਂ ਬਾਈ, ਗਿਆਰਾਂ ਸੌ ਦਾ ਪਾ ਦਿੰਦੀ ਆ ਰੋਜ਼। ਹਾਂ ਬਾਈ।
ਲੈ ਸੱਜਣੋ ਬਾਈ ਇਹਦਾ ਬਾਹਲਾ ਵਾਧੇ ਵਾਲਾ ਸੌਦਾ, ਗਿਆਰਾਂ ਸੌ ਰੁਪਏ ਦਾ ਦੁੱਧ ਇਹ ਝੋਟੀ ਡੇਲੀ ਪਾਉਂਦੀ ਆ ਨੌ ਜ਼ੀਰੋ ਫੈਟ ਪੂਰੀ। ਆਪਾਂ ਕਹਿ ਸਕਦੇ ਆ ਵੀ ਵੱਡੀ ਗੱਲ ਇਹ ਹੋ ਗਈ ਯਾਰ, ਨੌ ਜ਼ੀਰੋ ਇੰਨੇ ਦੁੱਧ ਵਾਲੀ ਕੋਈ ਮੱਝ ਦੰਦੀ ਨਹੀਂ ਫੈਟ ਨੌ ਜ਼ੀਰੋ ਹਨਾ।
ਹਾਂ ਬਾਈ, ਨਹੀਂ ਦਿੰਦੀ, ਨਹੀਂ ਆਉਂਦੀ ਬਾਈ। ਹਾਂ,
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਲੈ ਅੱਜ ਦੀ ਵੀਡੀਓ 'ਚ ਨਾ ਸੱਜਣੋ ਆਪਾਂ ਝੋਟੀਆਂ ਦਿਖਾਵਾਂਗੇ ਦੋ। ਇੱਕ ਹੈਗੀ ਆ ਦੂਜੇ ਸੂਏ, ਪਿੱਛੇ ਕੱਟੀ ਆ ਤੇ ਸੋਲਾਂ ਕਿਲੋ ਦੁੱਧ ਕੰਡੇ ਵਾਲਾ ਨਾ ਤਿਆਰ ਆ, ਅੱਜ ਦੀ ਘੜੀ ਤਿਆਰ ਆ। ਉਹਦੇ ਥੱਲੇ ਦੋ ਡੰਗ ਚਾਰ ਡੰਗ, ਚਾਹੇ ਬਾਈ ਕਹਿੰਦਾ ਨਾ ਦਸ ਡੰਗ ਚੋ ਕੇ ਲੈ ਜਾਓ, ਕੋਈ ਸਮੱਸਿਆ ਨਹੀਂ। ਤੇ ਕਹਾਂਗੇ ਸੋਲਾਂ ਬਾਈ ਕਹਿੰਦਾ, ਪਰ ਨਾ ਜਦੋਂ ਕੋਈ ਸੱਜਣ ਚੋਣ ਆਊਗਾ ਯਾਰ ਦੁੱਧ ਸੋਲਾਂ ਕਿਲੋ ਤੋਂ ਬਾਹਰ ਹੀ ਮਿਲੂਗਾ, ਵੀ ਸੋਲਾਂ ਤੋਂ ਪਲੱਸ ਹੀ ਮਿਲੂਗਾ ਜਿਹੜਾ ਸੱਜਣ ਚੋਣ ਆਊ। ਤੇ ਇੱਕ ਝੋਟੀ ਹੈਗੀ ਆ ਦੂਜੀ ਤੀਜੇ ਸੂਏ, ਉਹਦੇ ਮਗਰ ਮੇਲ ਕਾਫ ਆ ਤੇ ਉਹਦੇ ਉਹਦੇ ਥੱਲੇ ਹੈਗਾ ਨਾ ਸੱਜਣੋ ਦੁੱਧ ਇਸ ਟਾਈਮ ਬਾਰਾਂ ਕਿਲੋ ਰੈਡੀ ਦਾ, ਤੇ ਸੂਈ ਨੂੰ ਮੇਰਾ ਖਿਆਲ ਅੱਜ ਉਹਨੂੰ ਛੇਵਾਂ ਕੁ ਦਿਨ ਹੈ। ਲੈ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਦੋ ਝੋਟੀਆਂ। ਲੈ ਅੱਜ ਚੋਬਰ ਨਾਲ ਕਰਾਉਣੇ ਆ ਗੱਲਬਾਤ। ਤੇ ਇਸ ਘਰ 'ਚੋਂ ਜੇ ਗੱਲ ਕਰ ਲਈਏ ਆਪਣੀ, ਮੇਰਾ ਖਿਆਲ ਹੈ ਅਣਗਿਣਤ ਵੀਡੀਓ ਆਉਂਦੇ ਨੇ ਤੇ ਬਾਕੀ ਕੰਮ ਨਾ ਸੱਜਣ ਦਾ ਹੈਗਾ ਇੱਕ ਨੰਬਰ ਦਾ, ਵਧੀਆ ਸਾਫ ਸੁਥਰਾ ਬਾਈ ਦਾ ਕੰਮ ਆ। ਲੈ ਅੱਜ ਬਾਈ ਨਾਲ ਕਰਾ ਦਈਏ ਮੁਲਾਕਾਤ ਤੁਹਾਡੀ। ਆ ਜਾਓ ਬਾਈ, ਹੋਰ ਕੀ ਹਾਲ ਹੈ?
ਵਧੀਆ ਬਾਈ, ਠੀਕ ਆ ਬਾਈ। ਸਤਿ ਸ੍ਰੀ ਅਕਾਲ ਸਾਰੇ ਚੈਨਲ ਵੇਖਣ ਵਾਲਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਲੈ ਝੋਟੀਆਂ ਫਿਰ ਦੋ ਦਿਖਾਵਾਂਗੇ ਅੱਜ।
ਹਾਂ ਬਾਈ, ਦੋ।
ਉਹ ਅੱਜ ਤੋੜ ਤੇ ਰਿਕਾਰਡ ਹਨਾ।
ਹਾਂ ਬਾਈ,
ਲੈ ਵੀ ਇਹ ਸੱਜਣ ਨੇ ਵੀ ਆ ਰਿਕਾਰਡ ਤੋੜ ਤੇ ਆਖੇ ਮੇਰੇ ਲੱਗ ਗਿਆ। ਮੈਨੂੰ ਆਖਿਆ ਦੀ ਮਾਂ ਸੱਜਣਾ ਨਾ ਅਗਲੀ ਵੀਡੀਓ 'ਚ ਇੱਕ ਅੱਧੀ ਝੋਟੀ ਨਾ ਪੰਦਰਾਂ ਤੋਂ ਬਾਹਰ ਵਾਲੀ ਤਿਆਰ ਦੁੱਧ ਵਾਲੀ ਯਾਰ ਆਪਾਂ ਦਿਖਾਵਾਂਗੇ। ਬਾਈ ਕਹਿੰਦਾ ਕੋਈ ਗੱਲ ਨਹੀਂ ਯਾਰ, ਕੋਸ਼ਿਸ਼ ਜ਼ਰੂਰ ਰਹੂਗੀ ਵੀ ਆਪਾਂ ਇੱਕ ਅੱਧਾ ਜਾਨਵਰ ਨਾ ਤਿਆਰ ਦੁੱਧ ਵਾਲਾ ਲਈਏ। ਬਾਕੀ ਇਸ ਰੁੱਤ 'ਚ ਤਿਆਰ ਦੁੱਧ ਵਾਲਾ ਜਾਨਵਰ ਭਾਲਣਾ ਮੇਰਾ ਖਿਆਲ ਹੈ ਦੀਵਾ ਦੀਵਾ ਲਾ ਕੇ ਬਰ ਲੱਭਣ ਵਾਲਾ ਕੰਮ ਹੀ ਹੋ ਜਾਂਦਾ ਹਨਾ, ਔਖਾ ਹੋ ਜਾਂਦਾ ਕੰਮ।
ਮਿਲਦਾ ਨਹੀਂ, ਖੜਨ ਨਹੀਂ ਦਿੰਦਾ ਕੋਈ। ਹਾਂ ਬਾਈ,
ਲਾ ਫਿਰ ਆਪਾਂ ਕਿਹੜੇ ਬੰਨਿਓ ਕਰੀਏ ਸ਼ੁਰੂ, ਐ ਦੱਸ ਦੇ ਫਿਰ।
ਜਿਹੜੇ ਇੱਧਰੋਂ ਕਰ ਲਾ ਤੂੰ।
ਲੈ ਇਧਰੋਂ ਕਰ ਲੈ ਸ਼ੁਰੂ ਸੱਜਣ। ਇਹ ਬਾਈ ਕਹਿੰਦਾ ਵੀ ਸਰਪ੍ਰਾਈਜ਼ ਹੀ ਰੱਖਣਾ, ਕਹਿੰਦਾ ਸੋਲਾਂ ਕਿਲੋ ਵਾਲੀ ਦੋ ਨੰਬਰ ਤੇ ਦਿਖਾਵਾਂਗੇ। ਆਹ ਝੋਟੀ ਦਾ ਤੀਜਾ ਸੂਆ। ਲੈ ਤਰਸੈਨ ਦਿਖਾ ਦੇ ਪੂਰੀ ਬਾਈ, ਬਾਡੀ ਬੂਡੀ ਦਿਖਾ ਦੇ ਸੱਜਣੋ। ਜੇ ਕੱਦ ਕਾਠ ਦੀ ਗੱਲ ਕਰ ਲਾ ਨਾ, ਝੋਟੀ ਦੀ ਲੰਬਾਈ ਦੀ ਗੱਲ ਕਰ ਲਾਂ, ਜਾਤ ਕੁਆਲਿਟੀ ਦੀ ਗੱਲ ਕਰ ਲਾਂ, ਥਣ ਲੇਵੇ ਦੀ ਗੱਲ ਕਰ ਲਾਂ ਥੱਲਿਓਂ, ਉਹੀ ਗੱਲ ਆ ਵੀ ਜੱਤ ਵਾਲਾ ਜਾਨਵਰ ਆ।
ਜੱਤ ਵਾਲੀ ਝੋਟੀ ਆ ਬਾਈ।
ਜਦੋਂ ਐ ਨੂੰ ਜਾਊਗੀ ਨਾ, ਪਿੱਠ ਪੁੜੇ ਦੀ ਬਣਾਵਟ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਤੋਂ। ਲੈ ਇੱਥੇ ਤੋਂ ਪਿੱਠ ਪੁੜੇ ਦੀ ਬਣਾਵਟ ਤੇ ਲੇਵੇ ਲੂਵੇ ਦੀ ਬਣਾਵਟ ਦੇਖ ਸਕਦੇ ਹੋ। ਇਹਦਾ ਸੂਆ ਕਿਹੜਾ ਆ ਗਿਆ?
ਇਹ ਬਾਈ ਤੀਜਾ ਸੂਆ ਗਈ
ਅੱਛਾ ਇੱਧਰ ਨੂੰ ਆ ਜਾ ਕੈਮਰੇ 'ਚ। ਇਹਦਾ ਤੀਜਾ ਸੂਆ, ਸੂਈ ਨੂੰ ਕਾ ਇੱਕ ਦਿਨ ਹੋ ਗਏ?
ਅੱਜ ਬਾਈ, ਇਹਨੂੰ ਛੇਵਾਂ ਦਿਨ ਆ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ ਆ, ਬੱਚਾ ਨਾਲ
ਬੱਚਾ ਬਾਈ ਇਹਦੇ ਨਾਲ ਮੇਲ ਕਾਫ ਕੱਟਾ ਗਿਆ, ਝੋਟਾ ਆ ਗਿਆ।
ਝੋਟਾ, ਝੋਟਾ ਨਾਲ ਸੱਜਣੋ, ਇਹਦੇ ਨਾਲ ਝੋਟਾ। ਦੁੱਧ ਕਿੰਨਾ ਰੈਡੀ ਦਾ?
ਦੁੱਧ ਬਾਈ ਬਾਰਾਂ ਕਿਲੋ ਜਮਾ ਤਿਆਰ ਆ ਇਹਦੇ ਥੱਲੇ।
ਦਸ ਨਾ ਰਹਿ ਜੀ ਕੋਈ ਸੱਜਣਾ ਹੈ।
ਮੈਂ ਕਿਹਾ ਬਾਈ ਬਾਰਾਂ ਜਮਾ ਖੁੱਲਾ ਹੋ, ਬਾਹਰ ਹੋ ਬਾਰਾਂ ਤੋਂ ਤਾਂ
ਅੱਛਾ, ਬਾਰਾਂ ਤੋਂ ਮਾੜਾ ਮੋਟਾ ਬਾਹਰ ਹੀ ਮਿਲੂਗਾ। ਲੈ ਬਾਈ ਕਹਿੰਦਾ ਯਾਰ ਇਹ ਗੱਲ ਨਹੀਂ ਹੋਊਗੀ ਵੀ ਯਾਰ ਦਸ ਆ ਜਾਂ ਗਿਆਰਾਂ ਹਨਾ।
ਸਾਢੇ ਬਾਰਾਂ ਹੀ ਹੋਊ ਬਾਈ, ਬਾਰਾਂ ਗਿਆ ਆਪਾਂ ਤਾਂ
ਅੱਛਾ, ਉਹ ਕੰਮ ਤਾਂ ਨਹੀਂ ਕਰਦੇ ਕਿ ਕਈ ਸੱਜਣ ਨਾ ਇੱਕ ਡੰਗ ਦਾ ਚਬਾ ਦਿੰਦੇ ਨੇ। ਗੱਲ ਤਾਂ ਸੁਣ ਓਏ, ਇੱਕ ਡੰਗ ਚਬਾ ਕੇ ਦੂਜੇ ਡੰਗ ਨਾ ਇੱਕ ਪੀਡੀਐਫ ਦੀ ਤਿਆਰੀ ਚੱਲ ਰਹੀ ਮੇਲੇ ਦੇ ਬਾਗੇ, ਸੱਜਣ ਦੱਸਣ ਲੱਗ ਗਿਆ, ਕਹਿੰਦਾ ਬਾਈ ਉਹ ਕਹਿੰਦਾ ਬਾਈ ਯਾਰ ਦੂਜੇ ਡੰਗ ਨਹੀਂ ਕਹਿੰਦਾ ਚਬਾ ਸਕਦਾ, ਫਿਰ ਬੱਚਾ ਭੁੱਖਾ ਮਰ ਜੂ, ਕਹਿੰਦਾ ਯਾਰ ਅਸੀਂ ਬੱਚੇ ਨੂੰ ਵੀ ਪਿਆਉਂਦੇ ਆ।
ਬਾਈ ਮੇਰੇ ਘਰੇ ਦਾ। ਹਾਂ ਬਾਈ ਬੱਚੇ ਨੂੰ ਆਪੇ ਪਿਆ ਦਾਂਗੇ ਆਪਾਂ, ਦਸ ਡੰਗ ਚੋਲੇ ਬਣਾ ਆਪਣੇ ਘਰੇ ਬੰਦਾ ਨਹੀਂ ਮਿਲੂਗਾ ਬਾਈ।
ਅੱਛਾ ਲੈ ਵੀ ਆਨਾ ਬਹਾਨਾ ਨਹੀਂ ਮਿਲੂ ਆਪਣੇ ਲਵੇ। ਲੈ ਇਹਨੂੰ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ, ਇੱਕ ਵਾਰ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ ਬਈ। ਝੋਟੀ ਦੀ ਜੇ ਗੱਲ ਕਰ ਲਓ ਨਾ, ਲੰਬੀ ਲੰਬੀ ਉਚਾਈ ਉਚਾਈ ਝੋਟੀ ਦੀ ਐ ਨਾ ਪੂਰੀ। ਲੈ ਇੱਥੇ ਤੋਂ ਲੰਬਾਈ ਦੇਖ ਸਕਦੇ ਹੋ, ਉਹੀ ਗੱਲ ਆ ਵੀ ਜਾਤ ਕੁਆਲਿਟੀ ਵਾਲੇ ਜਾਨਵਰ ਨੇ ਸੱਜਣੋ ਦੋਨੇ ਜਾਨਵਰ। ਜੇ ਗੱਲ ਕਰ ਲਾਂ ਮੈਂ ਅੱਜ ਇਹ ਸੱਜਣ ਕੋਲੇ ਬਾਈ ਸਿਰਾ ਨੇ ਜਮਾ। ਇੱਥੇ ਤੋਂ ਪਿੱਠ ਪੁੜੇ ਦੀ ਬਣਾਵਟ ਦੇਖ ਸਕਦੇ ਹੋ, ਐਨ ਪੂਰੇ ਚੱਕਵੇਂ ਪਿੱਠ ਪੁੜੇ ਦੀ ਹੈ। ਉਹੀ ਗੱਲ ਆ ਵੀ ਜੱਤ ਵਾਲਾ ਜਾਨਵਰ ਆ। ਤੇ ਇੱਥੇ ਤੋਂ ਲੰਬਾਈ ਲੰਬੂਈ, ਪਿੰਡੇ ਦੀ ਚਮਕ ਦਮਕ ਤੇ ਪਤਲੇ ਚਮੜੇ ਦੀ ਆ। ਅੱਗੇ ਤੋਂ ਥਣ ਥਣੌੜ ਦੇਖ ਸਕਦੇ ਹੋ ਸੱਜਣੋ, ਕੋਈ ਇਹਨਾਂ ਨੂੰ ਮਈਆਂ ਨੂੰ ਬਾਜ਼ਾਰ ਨਹੀਂ ਲੱਗੇ। ਇੱਥੇ ਤੋਂ ਦੇਖ ਸਕਦੇ ਹੋ ਬਿਲਕੁਲ ਹਿਲਦੇ ਨੇ ਥਣ ਤੇ ਲੇਵਾ ਲੂਵਾ ਦੇਖ ਸਕਦੇ ਹੋ। ਤੇ ਲੰਬਾਈ ਲੰਬੂਈ ਬਾਈ ਝੋਟੀ ਦੀ ਕਾਬਲੇ ਤਾਰੀਫ ਆ, ਕਿਉਂਕਿ ਘਰੇਲੂ ਜਾਨਵਰ ਡਰ ਥੋੜਾ ਜਿਹਾ ਜ਼ਰੂਰ ਜਾਂਦੇ ਹੁੰਦੇ ਨੇ, ਕਿਉਂਕਿ ਡਰ ਜਾਂਦਾ ਜਾਨਵਰ ਕਈ ਵਾਰ ਘਰੋਂ ਘਰੋਂ ਆਇਆ ਹੁੰਦਾ। ਤੇ ਇੱਥੇ ਤੋਂ ਨਾ ਲੇਵੇ ਤੇ ਇਹਦੀਆਂ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ। ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਇਸ ਟਾਈਮ ਤਿਆਰੀ ਦਾ। ਲੈ ਬਾਰਾਂ ਕਿਲੋ ਵਾਲੀ ਦਾ ਫਿਰ ਸੱਜਣਾ ਰੇਟ ਕੀ ਕਰਾਂਗੇ ਆਪਾਂ ਬਾਰਾਂ ਕਿਲੋ ਵਾਲੀ ਦਾ?
ਬਾਈ ਦੁੱਧ ਤਾਂ ਦੇ ਦੂ ਝੋਟੀ ਇਹ ਸੋਲਾਂ ਕਿਲੋ ਹੁਣ ਤਿਆਰ।
ਅੱਛਾ, ਦਿਨ ਸੀਮਾ ਹੈ ਜੀ।
ਹਾਂ ਹੁਣ ਦੁੱਧ ਬਾਰਾਂ ਕਿਲੋ ਤਿਆਰ ਆ ਤੇ ਆਪਾਂ ਬਾਈ ਇਹ ਝੋਟੀ ਦੇ ਦਾਂਗੇ ਸਵਾ ਦੀ ਪੂਰੇ ਦੀ, ਇੱਕ ਪੱਚੀ ਦੀ।
ਜੀ ਇੱਕ ਪੱਚੀ ਜ਼ਿਆਦਾ ਥੋੜਾ ਨਹੀਂ ਰੁੱਤ ਦਾ ਭੈੜਾ ਥੋੜਾ ਜਿਹਾ ਜ਼ਿਆਦਾ ਆ, ਬਾਹਲਾ ਜ਼ਿਆਦਾ ਨਹੀਂ ਹੈਗਾ।
ਨਹੀਂ ਬਾਈ ਨਹੀਂ ਨਹੀਂ
ਜਮੀ ਦੱਸ ਦੇ ਫਿਕਸ ਹੈ।
ਵੀਹ ਦੀ ਛੱਡ ਦਾਂਗੇ ਬਾਈ। ਹਾਂ
ਲੈ ਵੀਹ ਇੱਕ ਵੀਹ ਚੋਂ ਛੋਟ ਛੱਪਾ ਕਰ ਦਾਂਗੇ, ਆਏ ਗਏ ਸੱਜਣ ਨੂੰ ਮਾਨ ਤਾਨ ਕਰ ਦਾਂਗੇ।
ਐਡੀ ਝੋਟੀ ਬਾਈ ਦੰਦਾ ਨਹੀਂ ਕੋਈ, ਆਹ ਵੇਖ ਕੱਦ ਵੇਖ ਇਹਦਾ।
ਨਾ ਝੋਟੀ ਸੱਜਣੋਂ ਪੂਰੀ ਡਬਲ ਆ, ਇਹੀ ਜੀ ਗੱਲ ਨਹੀਂ, ਝੋਟੀ ਡਬਲ ਆ ਪੂਰੀ, ਲੰਬਾਈ ਲੰਬੂਈ ਚੰਗੀ ਆ ਤੇ ਉਹ ਗੱਲ ਨਹੀਂ ਵੀ ਕੋਈ ਹੱਡਲ ਜਿਹਾ ਜਾਨਵਰ ਆ ਨਾ, ਗੁੱਦ ਵਾਲੀ ਝੋਟੀ ਆ ਯਾਰ, ਜਾਨ ਵਾਲੀ ਆ। ਇੱਕ ਮੇਨ ਗੱਲ ਆ ਨਾ, ਵਧੀਆ ਬੱਚੇ ਪਾਉਣ ਵਾਲੀ ਝੋਟੀ ਆ, ਬਰੀਡਿੰਗ ਵਾਲਾ ਜਾਨਵਰ ਆ।
ਹਾਂ ਬਾਈ
ਕਿੰਨੇ ਦੀ ਗਾਰੰਟੀ ਤੇ ਦੇ ਦਾਂਗੇ ਦੁੱਧ ਦੀ? ਤੇ ਪੰਦਰਾਂ ਦੀ ਗਾਰੰਟੀ ਤੇ।
ਦੁੱਧ ਦੀ ਬਾਈ ਪੰਦਰਾਂ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ। ਹਾਂ
ਲੈ ਸੱਜਣਾ, ਪੰਦਰਾਂ ਦੀ ਗਾਰੰਟੀ ਤੇ ਬਾਈ ਕਹਿੰਦਾ ਦੇ ਦਾਂਗੇ। ਕਲਿੱਪ ਇਹ ਸੇਵ ਕਰ ਲਿਓ, ਇਹ ਕਈ ਵਾਰੀ ਗੱਲਬਾਤ ਹੋ ਜਾਂਦੀ ਆ ਵੀ ਬਾਈ ਨੇ ਦਿਖਾਉਣੀ ਪੈ ਜਾਂਦੀ ਆ ਤੁਹਾਨੂੰ ਲਿਆ ਕੇ। ਲੈ ਹੁਣ ਆਪਾਂ ਨਾ ਤੁਹਾਨੂੰ ਦਿਖਾਉਂਦੇ ਆ ਸੋਲਾਂ ਕਿਲੋ ਵਾਲੀ। ਲੈ ਸਾਈਡ ਹੋ ਜਾ ਬਾਈ, ਝੋਟੀ ਦੇ ਨਾ ਅਗਲੇ ਪਾਸੋਂ ਲੇਵਾ ਦਿਖਾ ਦੇ, ਤਰਸ ਐਨ ਦਿਖਾ ਦੇ ਨੇੜੇ ਲਾ ਕੇ। ਲੈ ਵੀ ਤਰਸ ਢਿੱਲੋਂ ਦਾ ਵੀ ਨਾ ਇਹ ਗੱਲ ਕਰ ਲਈਏ, ਕਹਿੰਦੇ ਵੀ ਇੰਸਟਾਗ੍ਰਾਮ ਤੇ ਚੋਬਰ ਦਾ ਅਕਾਊਂਟ ਬਣਿਆ ਹੋਇਆ ਤਰਸ ਢਿੱਲੋਂ ਦੇ ਨਾਂ ਤੇ ਬਾਈ, ਇਹਦੀ ਵੀ ਬਾਹਲੀ ਚੜਾਈ ਆ ਸਾਡੇ ਕੈਮਰਾਮੈਨ ਦੀ, ਇਹੀ ਜਿਹੀ ਗੱਲ ਨਹੀਂ। ਲੈ ਇੱਕ ਵਾਰੀ ਬੈਕ ਤੋਂ ਵੀ ਲੇਵਾ ਦਿਖਾ ਦੇ, ਇਧਰੋਂ ਥਣ ਥਨੌੜ ਝੋਟੀ ਦਾ ਐਨ ਟੌਪ ਦਾ ਜਦੋਂ ਐ ਨੂੰ ਜਾਊਗੀ। ਜੇ ਗੱਲ ਕਰ ਲਾਂ ਮੈਂ ਥੋੜੀ ਜਿਹੀ ਤੱਕ ਅੱਗੇ ਨੂੰ ਵੀ ਜ਼ਿਆਦੇ ਆ ਤੇ ਬੈਕ ਨੂੰ ਵੀ ਲੇਵਾ ਦਿਖਾਉਂਦੀ ਆ। ਤੇ ਬਾਕੀ ਜਾਤ ਵਾਲੀ ਝੋਟੀ ਆ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਆ ਜਿਹੜੀ ਐਨ ਸਿਰਾ ਪੂਰੀ। ਇਹ ਝੋਟੀ ਥੱਲੇ ਹੈਗਾ ਬਾਈ ਸੋਲਾਂ ਕਿਲੋ ਰੈਡੀ ਦਾ ਇਸ ਟਾਈਮ ਮਿਲੂਗਾ, ਸੋਲਾਂ ਤੋਂ ਬਾਈ ਕਹਿੰਦਾ ਬਾਹਰ ਹੀ ਕੋਈ ਸੱਜਣ ਆਊਗਾ।
ਹਾਂ ਬਾਈ
ਇਹ ਇਹਨੂੰ ਕਿਹ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ ਮਹੀਨਾ ਹੋ ਗਿਆ ਸਹੀ।
ਅੱਛਾ, ਮਹੀਨਾ ਹੋ ਗਿਆ। ਉਹ ਦੋ ਚਾਰ ਦਿਨ ਚਾਹੇ ਮਹੀਨੇ ਤੋਂ ਉੱਤੇ ਲਾ ਲਓ, ਕਿਉਂਕਿ ਬਾਈ ਨੇ ਵੀ ਲੈ ਕੇ ਆਂਦੀ ਆ ਦੋ ਚਾਰ ਦਿਨ ਦਾ ਹਨਾ।
ਹਾਂ
ਕਈ ਵਾਰੀ ਘਰੇਲੂ ਬੰਦਾ ਵੀ ਯਾਰ ਉਹਲਾ ਰੱਖ ਜਾਂਦਾ ਹੈ।
ਹਾਂ ਬਾਈ
ਪਰ ਲੈ ਇੱਥੇ ਕੈਮਰਾ ਇੱਕ ਵਾਰੀ ਯਾਰ ਤਰਨ ਹੋਰ ਤਰਸ ਹੋਰ ਮਾਰਦੇ ਅਗਲੇ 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 ਬੰਨੇ।
ਓਏ ਡਰ ਨਾ, ਕੁਛ ਨਹੀਂ ਕਹਿੰਦੀ, ਇਹਦਾ ਠੰਡਾ ਸੀਲ ਜਾਨਵਰ ਹੈ। ਲੈ ਇੱਥੇ ਤਾਂ ਨਾ ਸੱਜਣੋ ਨਾੜਾ ਨੂੜਾ ਦੇਖ ਸਕਦੇ ਹੋ, ਐ ਨਾ ਆਪਾਂ ਜਿਹੜਾ ਕਹਿੰਦੇ ਸਟੀਕ ਆਰਡਰ, ਉਹ ਗੱਲਬਾਤ ਆ। ਲੈ ਮੁੜਿਆ ਹੁਣ ਸਿੰਗ ਸੁੰਗ ਤੇ ਮਾਰਦੇ, ਬਾਡੀ ਬੂਡੀ ਦਿਖਾ ਦੇ ਉੱਤੋਂ ਐਨ ਸਮਾਰ ਕੇ, ਕਿਉਂਕਿ ਬਾਹਲੇ ਸੱਜਣ ਕਹਿਣਗੇ ਵੀ ਹੁਣ ਬਾਹਲੀ ਇਹਦੀ ਸਪਲਾਈ ਲਾਈ ਜਾਂਦੇ ਨੇ, ਕਿਉਂਕਿ ਯਾਰ ਜਾਨਵਰ ਆ ਨਾ ਜਿਹੜਾ ਜਾਨਵਰ ਹੈਗਾ ਸਪਲਾਈ ਵਾਲਾ ਯਾਰ, ਕਹਿੰਦਾ ਜਾਨਵਰ ਵੀ ਯਾਰ ਮੇਰੀ ਤਾਰੀਫ ਕਰ ਬੋਲ। ਲੈ ਤੋਰ ਦੇ ਇੱਕ ਵਾਰੀ ਖੋਲ ਕੇ ਹੁਣ। ਲੈ ਰੇਟ ਇਹਦਾ ਵੀ ਆਪਾਂ ਜਾਣਾਂਗੇ ਸੱਜਣੋ, ਸੋਲਾਂ ਕਿਲੋ ਵਾਲੀ ਦਾ ਬਾਈ ਕੀ ਰੇਟ ਕਰਦਾ। ਉਹੀ ਗੱਲ ਆ ਵੀ ਜਾਨਵਰ ਇਹ ਵੀ ਚੰਗਾ ਬਾਈ, ਸਿੰਗ ਸੁੰਗ ਦੀ ਬਣਾਵਟ ਇਹਦੀ ਵੀ ਚੰਗੀ ਆ। ਤੇ ਇੱਥੇ ਤੋਂ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਹੈ ਤੇ ਲੱਗਿਆ ਵੀ ਪੂਰੀ ਦੂਰੀ ਤੇ ਹੋਇਆ ਹੈ। ਇੱਥੇ ਤੋਂ ਉਹੀ ਗੱਲ ਹੈ, ਪਿੱਠ ਪੁੜੇ ਦੀ ਬਣਾਵਟ ਵੀ ਦੇਖ ਸਕਦੇ ਹੋ ਤੇ ਸਿੰਗ ਸੁੰਗ ਦੀ ਕਿਸੇ ਪਾਸਿਓਂ ਝੋਟੀ ਯਾਰ ਹੱਥ ਨਹੀਂ ਧਰਾਉਂਦੀ। ਪੰਜ ਸਟਾਰ ਮੋਹਰਾ ਆਪਾਂ ਕਹਿ ਸਕਦੇ ਹਾਂ ਬਾਈ ਇਹਨੂੰ। ਤੇ ਬਾਕੀ ਇੱਥੇ ਤੋਂ ਪਿਛਲੇ ਥਣ ਦੇਖ ਸਕਦੇ ਹੋ ਤੇ ਨਾੜਾਂ ਨੂੜਾਂ ਬਾਈ ਨਾ ਇਹ ਗੱਲ ਕਰ ਲਾਂ ਹਵਾਨੇ ਦੇ ਪਿਛਲੇ ਸਾਈਡ ਵੀ ਬਾਈ ਨਾੜਾਂ ਨੂੜਾਂ ਝੋਟੀ ਦੇ ਫੁੱਲ ਨੇ ਯਾਰ, ਦੁੱਧ ਵਾਲਾ ਡੰਗਰ ਹੈ। ਤੇ ਇੱਧਰ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਬਰੀਡ ਚ ਆ ਬਾਈ। ਉਹੀ ਗੱਲ ਆ ਵੀ ਇੰਨਾ ਦੁੱਧ ਯਾਰ ਜਾਨਵਰ ਦੇਊਗਾ ਵੀ ਬਰੀਡ ਵਾਲਾ। ਲੈ ਇੱਥੇ ਤੋਂ ਲੰਬਾਈ ਲੰਬੂਈ ਦਿਖਾ ਦੇਣਾ ਸੱਜਣੋ ਤੁਹਾਨੂੰ ਮੈਂ। ਥਣ ਥਣ ਤਾਂ ਉਹੀ ਗੱਲ ਆ ਵੀ ਐਨ ਸਿਰਾ ਗੱਲਬਾਤ ਹੀ ਆ ਯਾਰ, ਕਿਸੇ ਪਾਸੋਂ ਝੋਟੀ ਹੱਥ ਧਰਾਉਂਦੀ ਨਹੀਂ। ਲੈ ਹੁਣ ਇਹਦਾ ਰੇਟ ਦੱਸ ਦੇ ਆ ਕੇ। ਲੈ ਹੁਣ ਸੱਜਣਾ ਸੋਲਾਂ ਕਿਲੋ ਵਾਲੀ ਦਾ ਇਹ ਖਾਸੀਅਤਾਂ ਦੱਸ ਦੇ ਪਹਿਲਾਂ ਤੂੰ ਮੈਨੂੰ, ਕਈ ਖਾਸੀਅਤ ਇਹਦੀਆਂ ਫੋਨ ਤੇ ਦੱਸਦਾ ਵੀ
ਬਾਈ। ਦੁੱਧ ਸੋਲਾਂ ਕਿਲੋ ਤਿਆਰ ਹੈ ਜੀ, ਫੈਟ ਨੌ ਜ਼ੀਰੋ ਆਉਂਦੀ ਆ, ਸੱਤਰ ਇਕਹੱਤਰ ਰੁਪਏ ਲੀਟਰ ਦੁੱਧ ਪੈਂਦਾ ਬਾਈ ਇਹਦਾ।
ਲਵਾ ਕੇ ਨਾ ਦੇਖ ਲਿਓ ਕੋਈ ਹੈ ਨੌ ਜ਼ੀਰੋ।
ਬਾਈ ਲਵਾ ਲੈ, ਲਵਾ ਕੇ ਦੇਖ ਲੈ ਬਾਈ, ਤਸੱਲੀ ਤਸੱਲੀ ਕਰਕੇ ਲੈ ਜਾ ਬਾਈ ਆਪਦੀ।
ਉਹ ਇੱਕ ਗੱਲ ਆ ਸੱਜਣੋ, ਜਿਹੜੀ ਝੋਟੀ ਥੱਲੇ ਕਹਿੰਦੇ ਦੁੱਧ ਜ਼ਿਆਦੇ ਹੁੰਦਾ ਜਿਹੜੇ ਜਾਨਵਰ ਥੱਲੇ ਯਾਰ, ਉਹਦੀ ਫੈਟ ਕਹਿੰਦੇ ਘੱਟ ਹੁੰਦੀ ਆ।
ਬਾਈ ਮੇਰੇ ਘਰੋਂ ਤਸੱਲੀ ਕਰਕੇ ਲੈ ਜਾ, ਫੈਟ ਲਵਾ ਕੇ ਲੈ ਜਾ
ਅੱਛਾ ਇਹ ਹਾਇਆ ਕੀ ਪਾਉਣਾ ਵੀ ਨੌ ਜ਼ੀਰੋ ਆਉਂਦੀ ਹੈ ਹੈ।
ਬਾਈ। ਸਿੰਪਲ ਹੀ ਆ ਆਪਣੀ ਫੀਡ, ਪਾਉਣਾ ਤਾਂ ਕੀ ਆਪਾਂ।
ਅੱਛਾ ਅੱਛਾ, ਵਪਾਰੀ ਕਹਿੰਦੇ ਮਾਰ ਜ਼ੋਰ ਤਾਂ ਵਪਾਰੀ ਲਾ ਦਿੰਦੇ ਨੇ, ਇਹੀ ਜਿਹੀ ਗੱਲ ਨਹੀਂ, ਪਰ ਮੁੰਡਾ ਸਾਊ ਆ ਬਾਈ, ਇਹੀ ਜਿਹੀ ਗੱਲ ਨਹੀਂ।
ਨਹੀਂ
ਬਾਕੀ ਤੁਸੀਂ ਤਸੱਲੀ ਕਰਕੇ ਲਿਜਾਣਾ ਹੁੰਦਾ ਜਾਨਵਰ ਤੇ ਫੈਂਟ ਨੌ ਜ਼ੀਰੋ ਓਰੀਜਨਲ ਨੌ ਜ਼ੀਰੋ ਹੈ।
ਬਾਈ, ਕਰਾ ਕੇ ਵੇਖ ਲੈ।
ਇਹ ਦੁੱਧ ਹੀ ਬਹੁਤ ਪੈਸਿਆਂ ਦਾ ਹੋ ਗਿਆ ਯਾਰ ਹੈ, ਗਿਆਰਾਂ ਸੌ ਦਾ।
ਹਾਂ ਬਾਈ, ਗਿਆਰਾਂ ਸੌ ਦਾ ਪਾ ਦਿੰਦੀ ਆ ਰੋਜ਼ਾਨਾ। ਹਾਂ ਬਾਈ,
ਲੈ ਸੱਜਣੋ ਬਾਈ ਇਹਦਾ ਬਾਹਲਾ ਵਾਧੇ ਵਾਲਾ ਸੌਦਾ, ਗਿਆਰਾਂ ਸੌ ਰੁਪਏ ਦਾ ਦੁੱਧ ਇਹ ਝੋਟੀ ਡੇਲੀ ਪਾਉਂਦੀ ਆ, ਨੌ ਜ਼ੀਰੋ ਫੈਂਟ ਪੂਰੀ ਆਪਾਂ ਕਹਿ ਸਕਦੇ ਆ ਵੀ ਵੱਡੀ ਗੱਲ ਇਹ ਹੋ ਗਈ ਯਾਰ, ਨੌ ਜ਼ੀਰੋ ਇੰਨੇ ਦੁੱਧ ਵਾਲੀ ਕੋਈ ਮੱਝ ਦੰਦੀ ਨਹੀਂ ਫੈਂਟ ਨੌ ਜ਼ੀਰੋ ਹਨਾ।
ਹਾਂ ਬਾਈ, ਨਹੀਂ ਦਿੰਦੀ, ਨਹੀਂ ਆਉਂਦੀ ਬਾਈ। ਹਾਂ
ਲੈ ਨੌ ਜ਼ੀਰੋ ਇਹਦੀ ਫੈਂਟ ਹੈ, ਸੋਲਾਂ ਤੋਂ ਬਾਹਰੇ ਦੁੱਧ ਮਿਲੂ ਜੇ ਕੋਈ ਸੱਜਣ ਚੋਊਗਾ, ਤੇ ਨਾਲ ਇਹਦੇ ਕੱਟੀ ਮਿਲੂ ਹਨਾ, ਨਾਲ ਇਹਦੇ ਕੱਟੀ ਆ ਸੱਜਣੋ।
ਹਾਂ ਬਾਈ, ਸੋਲਾਂ ਖੁੱਲਾ ਮਿਲੂਗਾ ਜਮਾ, ਨਾਲ ਕੱਟੀ ਆ ਬਾਈ।
ਹੁਣ ਰੇਟ ਦੱਸ ਦੇ ਇਹਦਾ ਫਿਰ।
ਇੱਕ ਤੀਹ ਦੀ ਝੋਟੀ ਦੇ ਦਿਆਂਗੇ ਬਾਈ।
ਇੱਕ ਤੀਹ ਥੋੜਾ ਜਿਹਾ ਜਾ ਰਿਹਾ ਉਹ ਕਰਦਾ ਕਰ ਮਾਨਤਾਨ ਹੈ, ਓਏ ਦੇ ਦੂਗਾ ਦੰਦਾ ਕਿਉਂ ਨਹੀਂ, ਤੂੰ ਤਾਂ ਭਾਲੇ ਲੈਣਾ ਫਿਰਦਾ ਰਹਿਣਾ ਏਰੀਏ 'ਚ, ਕਿੰਨੇ ਹੀ ਦੇ ਦਾਂਗੇ
ਉਹ ਬਾਈ ਦਿੰਦਾ ਨਹੀਂ ਕੋਈ ਸੋਲਾਂ ਕਿਲੋ ਵਾਲੀ। ਇੱਕ ਪੱਚੀ ਦੇ ਦਿਆਂਗੇ ਬਾਈ ਝੋਟੀ ਇੱਕ।
ਹੈ ਹੈ ਹੋਰ ਵੀ ਕਰਦੇ ਮੰਨਦਾ ਹੈ ਇੱਕ ਬਾਈ ਦੀ।
ਚਲ ਬਾਈ ਦੀ ਛੱਡ ਦਿਆਂਗੇ ਬਾਈ, ਇੱਕ ਬਾਈ ਦੀ। ਹਾਂ ਨਾ, ਹਾਂ
ਲੈ ਸੱਜਣੋ ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਮਿਲੂਗੀ ਤੁਹਾਨੂੰ, ਸੋਲਾਂ ਤੋਂ ਪਲੱਸ ਹੀ ਮਿਲੂਗਾ ਤੇ ਬਾਕੀ ਬਾਈ ਸੋਲਾਂ ਹੀ ਆਖੂਗਾ ਬਾਈ। ਕਹਿੰਦਾ ਜਦੋਂ ਕੋਈ ਯਾਰ ਸੱਜਣ ਆ ਕੇ ਆਪਣੇ ਘਰੇ ਚੋਵੇ ਵੀ ਉਹਨੂੰ ਦੋ ਸੌ ਚਾਰ ਸੌ ਗ੍ਰਾਮ, ਅੱਧਾ ਕਿਲੋ, ਕਿਲੋ ਤੱਕ ਵੀ ਹਨਾ ਬਾਹਰ ਮਿਲੇ ਦੁੱਧ, ਜਿੰਨਾ ਆਪਾਂ ਦੱਸੇ ਵੀ ਘੱਟ ਨਾ ਮਿਲੇ ਕਿਸੇ ਸੱਜਣ ਨੂੰ।
ਹਾਂ ਬਾਈ, ਘੱਟ ਨਹੀਂ ਹੋਣਾ ਬਾਈ, ਸੋਲਾਂ ਖੁੱਲ੍ਹਾ ਹੀ ਹੋਊਗਾ
ਤੇ ਬਾਕੀ ਜਿਹੜੀ ਮੇਨ ਗੱਲ ਆ ਨਾ ਸੱਜਣੋ, ਇਹਦੇ ਨਾਲ ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲੀ ਗੱਲ ਆ ਵੀ ਨਾਲ ਇਹਦੇ ਤੁਹਾਨੂੰ ਕੱਟੀ ਵੀ ਮਿਲੂ ਚੰਗੀ ਤਿਆਰ ਕਰਨ ਵਾਲੀ। ਤੇ ਮਾਲਕ ਕੱਟੀ ਕਿੰਨੇ ਦੀ ਰੱਖ ਦਿੰਦੇ ਜਿੱਥੋਂ ਕੋਈ ਝੋਟੀ ਲੈਂਦਾ?
ਬਾਈ। ਮਾਲਕਾਂ ਦੇ ਪੰਦਰਾਂ ਹਜ਼ਾਰ ਦੀ ਕੱਟੀ ਰੱਖ ਲਾਂਗੇ ਜਦੋਂ ਝੋਟੀ ਦੁੱਧੋਂ ਹਟ ਗਈ।
ਅੱਛਾ, ਪੰਦਰਾਂ ਹਜ਼ਾਰ ਦੀ।
ਹਾਂ
ਤੇ ਸੱਜਣੋ ਪੰਦਰਾਂ ਹਜ਼ਾਰ ਦਾ ਕੱਟੀ ਦਾ ਅੱਜ ਇਹ ਮੁੱਲ ਪੈਂਦਾ ਬਾਈ। ਉਹੀ ਗੱਲ ਆ ਵੀ ਜਿਹੜਾ ਵੱਧ ਦੁੱਧ ਵਾਲਾ ਜਾਨਵਰ ਹੁੰਦਾ ਉਹਦੀਆਂ ਕੱਟੀਆਂ ਤੁਹਾਨੂੰ ਪਤਾ ਹੀ ਆ ਵੀ ਹਰਿਆਣੇ 'ਚ ਕਿੰਨੀ ਭਕਾਈ ਕਰਨੀ ਪੈਂਦੀ ਆ, ਨਾਲੇ ਓਰੀਜਨਲ ਚੀਜ਼ ਅਗਲਾ ਦਿੰਦਾ ਨਹੀਂ ਹਨਾ, ਉਹ ਕਰ ਦਿੰਦੇ ਨੇ ਵਿੱਚ।
ਹਾਂ ਬਾਈ, ਨਹੀਂ ਦਿੰਦਾ।
ਸਾਰਾ ਹਰਿਆਣਾ ਨਹੀਂ ਬਦਨਾਮ ਸਾਰਾ ਹਰਿਆਣਾ ਕਰਤਾ, ਪਰ ਹੈਗੇ ਵਿੱਚ ਥੋੜੇ ਸੱਜਣ ਨੇ ਜਿਹੜੇ ਜਿਹੜੇ ਇੱਕ ਸੂਏ 'ਚ ਮੇਰਾ ਖਿਆਲ ਹੈ ਇੱਕ ਮੈਂਸ ਦੀਆਂ ਕਈ ਕਈ ਕੱਟੀਆਂ ਆਪਣੇ ਪੰਜਾਬ ਵਾਲੇ ਸੱਜਣਾਂ ਨੂੰ ਵੇਚ ਜਾਂਦੇ ਨੇ।
ਕਰਤਾ ਬਾਈ, ਹੈਗੇ ਆ ਬਾਈ। ਹਾਂ
ਹੁਣ ਇੱਕ ਸੂਏ 'ਚ ਤਾਂ ਸੱਜਣੋਂ ਇੱਕ ਕੱਟੀ ਹੀ ਦਿੰਦੀ ਆ ਜਾਂ ਇੱਕ ਕੱਟਾ ਇੱਕ ਬੱਚੀ ਦੇਊ, ਉਹ ਲਵੇ ਖੜਾ ਖੜਾ ਕੇ ਨਾ ਆਪਣੇ ਸੱਜਣ ਯਾਰ ਸ਼ੌਕੀਨ ਹੁੰਦੇ ਨੇ ਪੈਸੇ ਲਾਉਣ ਦੇ, ਪੇਮੈਂਟ ਲਾ ਬੈਠੇ ਨੇ।
ਹਾਂ ਬਾਈ, ਹਾਂ ਬਾਈ,
ਲੈ ਬਾਈ ਚੋਂ ਵੀ ਕਰ ਦਾਂਗੇ ਮਾਨਤਾ ਨਾ, ਛੋੜ ਛੱਪਾ ਦਾ ਇਹ ਸੱਜਣ ਨੂੰ ਕਰਨਾ ਪਊ।
ਛੋੜ ਛੱਪਾ ਕਰ ਦਾਂਗੇ ਬਾਈ, ਕਰ ਦਾਂਗੇ ਬਾਈ।
ਲੈ ਨੰਬਰ ਬੋਲ ਦੇ ਤੇਰਾ।
ਨੰਬਰ ਬਾਈ ਆਪਣਾ ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ,
ਆਹ ਸਟਾਈਲ ਬੜਾ ਭੈੜਾ ਜੀ, ਮੈਂ ਬੋਲਦਾ ਇੱਕ ਵਾਰੀ ਫੇਰ ਬੋਲ।
ਉਨਾਸੀ ਛਿਆਸੀ ਅਠਾਈ ਚੌਂਹਠ ਇਕਹੱਤਰ,
ਆਪਣਾ ਪਿੰਡ ਦੱਸ ਦੇ ਬਾਈ।
ਪਿੰਡ ਗੋਬਿੰਦਪੁਰਾ ਬਾਈ, ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ ਬਠਿੰਡਾ। ਤੇ ਬਾਕੀ ਨੰਬਰ ਬਾਈ ਨੂੰ ਮਿਲਿਆ ਲਿਓ, ਲੋਕੇਸ਼ਨ ਬਾਈ ਤੋਂ WhatsApp ਤੇ ਮੰਗਾ ਲਿਓ। ਆਹ ਝੋਟੀ ਕੇਰਾ ਹੋਰ ਤੋੜਦੇ ਆ ਸੋਲਾਂ ਕਿਲੋ ਵਾਲੀ, ਤਸੱਲੀ ਜੀ ਹੋਈ ਨਹੀਂ ਹਜੇ, ਸਮਾਰ ਕੇ ਦਿਖਾ ਲਈ ਇਹਨੂੰ ਤੋੜ ਕੇ ਆਪਾਂ ਸੱਜਣਾ ਨੂੰ, ਕਿਉਂਕਿ ਮੈਨੂੰ ਐ ਵੀ ਯਾਰ ਜਾਨਵਰ ਰਹਿ ਨਾ ਜਾਵੇ ਕਿਸੇ ਪਾਸੇ। ਝੋਟੀ ਬਾਈ ਆ ਵੀ ਬਾਹਲੀ ਚੰਗੀ ਆ, ਇਹਦਾ ਵੀ ਪਿੱਠ ਪੁੜਾ ਦੇਖ ਸਕਦੇ ਹੋ, ਇੱਕ ਨੰਬਰ ਵਾਲੀ ਦਾ ਦੁੱਧ ਇਹ ਵੀ ਚੌਦਾਂ ਪੰਦਰਾਂ ਪਾ ਦੂਗੀ, ਇਹੀ ਜੀ ਗੱਲ ਨਹੀਂ। ਤੇ ਬਾਕੀ ਐਤਕੀ ਤੋੜੇ ਨੇ ਯਾਰ ਰਿਕਾਰਡ ਸਾਰੇ ਸੱਜਣ ਨੇ। ਜਾਨਵਰ ਲਿਆਇਆ ਬਾਈ ਐਨ ਟੌਪ ਕੁਆਲਿਟੀ ਦੇ ਜਾਨਵਰ, ਉਹੀ ਗੱਲ ਆ ਵੀ ਟੌਪ ਸਿਰਾ ਜਾਨਵਰ ਲਿਆਇਆ ਕਿਸੇ ਪਾਸਿਓਂ ਭਾਲ ਕੇ, ਰਿਕਾਰਡ ਐਤਕੀ ਤੋੜੇ ਨੇ ਸਾਰੀਆਂ ਵੀਡੀਓ ਦੇ। ਤੇ ਬਾਕੀ ਲੰਬੀ ਲੰਬੀ ਵਾਲੀ ਆ ਬਾਈ, ਇੱਥੇ ਤੋਂ ਇਹਦਾ ਲੇਵਾ ਲੂਆ ਦੇਖ ਸਕਦੇ ਹੋ ਸੱਜਣੋ। ਉਹੀ ਗੱਲ ਆ ਵੀ ਜਦੋਂ ਚੋਣ ਆਉਂਗੇ ਸੋਲਾਂ ਤੋਂ ਪਲੱਸ ਮਿਲੂਗਾ ਤੁਹਾਨੂੰ, ਸੋਲਾਂ ਦੇ ਅੰਦਰ ਨਹੀਂ ਦੁੱਧ ਮਿਲਦਾ ਬਾਈ ਇਹਦਾ। ਲੈ ਇੱਥੇ ਤੋਂ ਲੇਵਾ ਲੂਆ ਇੱਕ ਵਾਰੀ ਹੋਰ ਦਿਖਾ ਦੇਣਾ ਜਿਹੜੇ ਸੱਜਣ ਲੇਟ ਜੁੜੇ ਨੇ ਵੀਡੀਓ ਨਾਲ। ਲੈ ਸੱਜਣੋ ਦੇਖ ਸਕਦੇ ਹੋ ਬਈ ਇੱਥੇ ਤੋਂ ਕੋਈ ਕਮੀ ਨਹੀਂ, ਸ਼ੀਸ਼ੇ ਵਰਗੀਆਂ ਝੋਟੀਆਂ ਨੇ ਦੋਨੇ। ਤੇ ਬਾਕੀ ਜੋੜੇ 'ਚ ਆਪਾਂ ਕਿਵੇਂ ਕਰ ਦਾਂਗੇ ਜੇ ਕੋਈ ਸੱਜਣ ਜੋੜੇ ਹੀ ਲੈਂਦਾ ਯਾਰ?
ਜੇ ਬਾਈ ਕੋਈ ਜੋੜਾ ਲੈਂਦਾ, ਜੋੜੇ 'ਚ ਮਾਣ ਤਾਣ ਹੋਰ ਕਰ ਦਾਂਗੇ।
ਜੋੜੇ 'ਚ ਕਰ ਦਾਂਗੇ ਮਾਨਤਾ ਨਾ, ਕਿੰਨਾ ਕਰ ਦਾਂਗੇ?
ਹਾਂ ਬਾਈ,
ਪੰਜ ਹਜ਼ਾਰ ਦਾ।
ਕਰ ਦਾਂਗੇ ਬਾਈ।
ਉਹ ਲੈ ਸੱਜਣੋ ਜੇ ਕਿਸੇ ਸੱਜਣ ਨੇ ਜੋੜਾ ਲੈ ਜਾਣਾ ਓਏ ਜੋੜੇ 'ਚ ਬਾਈ ਕਹਿੰਦਾ ਪੰਜ ਦਾ ਮਾਨਤਾਨ ਹੋਰ ਕਰ ਦਾਂਗੇ। ਉਹੀ ਗੱਲ ਆ ਵੀ ਪੰਦਰਾਂ ਕਿਲੋ ਆ ਝੋਟੀ ਥੱਲੇ, ਸੋਲਾਂ ਕਿਲੋ ਉਹਦੇ ਥੱਲੇ, ਤੀਹ ਇਕੱਤੀ ਕਿਲੋ ਦਾ ਦੁੱਧ ਦਾ ਕੰਪੈਸਿਟੀ ਦੋਹਾਂ ਦੀ ਬਣਦੀ ਆ ਬਾਈ। ਤੀਹ ਬੱਤੀ ਤੀਹ ਬੱਤੀ ਸੇਰ ਦੁੱਧ ਤੁਹਾਨੂੰ ਪਤਾ ਹੀ ਆ ਬਾਹਲੇ ਰੁਪਈਆਂ ਦਾ ਹੋ ਜਾਣਾ ਜੇ ਕਿਸੇ ਸੱਜਣ ਦਾ ਨਾ ਜੋੜੇ ਦਾ ਵਿਚਾਰ ਬਣੂ। ਕੋਈ ਡੈਰੀ ਵਾਲੇ ਸੱਜਣ ਬਾਹਲੇ ਫੋਨ ਕਰਦੇ ਆ ਯਾਰ ਵੀ ਤੁਹਾਡੇ ਵਾਸਤੇ ਨਾ ਟੌਪ ਕੁਆਲਿਟੀ ਦਾ ਅੱਜ ਆਪਾਂ ਨੇ ਜੋੜਾ ਹੀ ਕੱਢਿਆ। ਲੈ ਕੋਈ ਸੱਜਣ ਨਾ ਜਿਹੜਾ ਜੋੜਾ ਲੈ ਜਾਊਗਾ ਬਾਈ, ਜੋੜੇ ਵਾਲਾ ਵੀ ਬਾਹਲਾ ਫਾਇਦੇ 'ਚ ਰਹੂਗਾ। ਤੇ ਬਾਕੀ ਜਿਹਦੀ ਬਾਈ ਕੱਲੀ ਕੱਲੀ ਦੀ ਡਿਮਾਂਡ ਆ ਹਨਾ, ਕੱਲੀ ਕੱਲੀ ਵੀ ਬਾਈ ਤੋਂ ਲੈ ਸਕਦੇ ਹੋ। ਤੇ ਬਾਕੀ ਅੱਜ ਦੀ ਵੀਡੀਓ ਸੱਜਣੋ ਆਪਾਂ ਨੇ ਬਣਾਈ ਆ ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ। ਇਸੇ ਤਰ੍ਹਾਂ ਹੀ ਕਿਸੇ ਹੋਰ ਡੇਅਰੀ ਫਾਰਮ ਤੋਂ ਅਗਲੀ ਵੀਡੀਓ ਬਣਾਵਾਂਗੇ, ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।